ਗਾयक ਲਾਭੀ ਰਾਏ ਨੇ ਕੁਲਦੀਪ ਰਸੀਲਾ ਆਇਆ ਸੋ ਇੱਥੇ ਆ ਕੇ ਜੋ ਅਸੀਂ ਜਨੂਨ ਦੇਖਿਆ ਮੈਂ ਕਹਿੰਦਾ ਵੀ ਆਪਾਂ ਇੱਥੇ ਪੱਕੀ 101% ਜਿੱਤ ਕੇ ਜਾਵਾਂਗੇ ਬਾਕੀ ਗੱਲ ਹੈ ਮਨਜੀਤ ਜੀ ਜੋ ਕਰਾਚੋ ਜੀ ਨੇ ਦੱਸਿਆ ਨਾ ਜਿਹੜਾ ਅਨੁਸ਼ਾਸਨ ਬਣਾਉਣਾ ਬਹੁਤ ਜ਼ਰੂਰੀ ਹੈ ਇਥੇ ਏਜੰਸੀਆਂ ਬਹੁਤ ਪਹੁੰਚੀਆਂ ਨੇ ਆਪਣਾ ਅਨੁਸ਼ਾਸਨ ਖਰਾਬ ਕਰਨ ਖਾਤਰ ਸਾਰਿਆਂ ਨੇ ਅਨੁਸ਼ਾਸਨ ਚ ਰਹਿਣਾਗਾ ਔਰ ਦੂਸਰੀ ਗੱਲ ਇਹ ਹੈਗੀ ਵੀ ਇੱਥੇ ਜਦੋਂ ਅਸੀਂ ਦੇਖਿਆ ਸੜਕ ਤੇ ਵਿਚਾਰੇ ਹੈਂਡੀਕੈਪਡ ਵੀ ਇੱਥੇ ਪਹੁੰਚੇ ਨੇਗੇ ਤੇ ਸੋ ਇਸ ਤਰ੍ਹਾਂ ਦੇ ਇਨਸਾਨ ਪਹੁੰਚੇ ਨੇ ਕਿ ਵੀ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਸੰਪੂਰਨ ਸਰੀਰ ਨਹੀਂ ਦਿੱਤਾ ਪਰ ਮੈਂ ਅੱਜ ਕਹਿਣਾ ਚਾਹੁੰਨਾ ਹਲੇ ਵੀ ਜਿਹੜੇ ਰਜਾਈਆਂ 'ਚ ਬੜੇ ਬੈਠੇ ਰਹਿੰਗੇ ਇੱਥੇ ਪਹੁੰਚੋ ਆ ਕੇ ਸੰਘਰਸ਼ ਦੇ ਵਿੱਚ ਯੋਗਦਾਨ ਪਾਓ ਤੇ ਆਪਾਂ ਇੱਥੋਂ ਜਿੱਤ ਕੇ ਜਾਈਏ ਸੋ ਟਾਈਮ ਬਹੁਤ ਥੋੜਾ ਹੈਗਾ ਤੇ ਲਾਭ ਜੀ ਬੋਲਣਗੇ ਮੈਂ ਇੰਨਾ ਕੀ ਮੇਰੀ ਹਾਜ਼ਰੀ ਮਨਜ਼ੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਇਕਤਾ ਦੇ ਝੰਡੇ ਹੇਠ ਇਕੱਤਰ ਮੇਰੇ ਕਿਸਾਨ ਵੀਰੋ ਮਾਤਾਵੋ ਭੈਣੋ ਛੋਟੇ ਬੱਚੇ ਹਾਣੀ ਵੀਰ ਬਜ਼ੁਰਗ ਸਭ ਤੋਂ ਪਹਿਲਾਂ ਗੁਰਫਤੇ ਅਰਜ਼ ਕਰ ਜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਵੀ ਤਿੰਨ ਚਾਰ ਦਿਨਾਂ ਤੋਂ ਇੱਥੇ ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਿਆ ਪਹਿਲੀ ਗੱਲ ਤਾਂ ਕਈਆਂ ਦੇ ਮਨ 'ਚ ਇਹ ਹੁੰਦਾ ਪਤ ਨਹੀਂ ਫੇਮ ਲੈਣ ਦੇ ਮਾਰੇ ਲੋਕ ਆਉਂਦੇ ਮੈਂ ਤਾਂ 30 ਸਾਲ ਤੋਂ ਗਵਨ ਤੁਸੀਂ ਪਾਲਿਆ ਮੈਨੂੰ ਬੜੀ ਮਿਹਰਬਾਨੀ ਬਾਬਾ ਸ਼ੁਕਰੀਆ ਮੈਂ ਤਾਂ ਕੋਈ ਲੋਕੇਸ਼ਨ ਪੈਣੀ ਹੈਗਾ ਤੁਹਾਡਾ ਬੱਚਾ ਪਰ ਕਿਸਾਨਾਂ ਦਾ ਦਰਦ ਦੇਖ ਕੇ ਪਹਿਲੀ ਵਾਰੀ ਸਾਡੀ ਤਾਂ ਜ਼ਿੰਦਗੀ 'ਚ ਇਹ ਪਹਿਲਾ ਚਾਂਸ ਹੈ ਇੱਥੇ ਬਾਬੇ ਬੈਠੇ ਐ ਜਿਨ੍ਹਾਂ ਨੇ ਬਹੁਤ ਬਹੁਤ ਉਮਰਾਂ ਗੁਜ਼ਾਰਤੀਆਂ ਹੈ ਗੁਲਾਮ ਗੁਲਾਮੀ ਦੀ ਜ਼ਿੰਦਗੀ ਕਹਿ ਸਕਦਾ ਮੈਂ ਪਹਿਲੀ ਵਾਰੀ ਸਾਨੂੰ ਇਹ ਚਾਨਣਾ ਹੋਇਆ ਚਾਹੇ ਗਾਈ ਜਾਂਨੇ ਆ ਉਹ ਵੱਖਰੀ ਗੱਲ ਐ ਜਿਹੜਾ ਇਹ ਦਰਦ ਕਿਸਾਨਾਂ ਦਾ ਐਤਕੀ ਪਹਿਲੀ ਵਾਰੀ ਸਾਡੀ ਜ਼ਿੰਦਗੀ 'ਚ ਸਾਨੂੰ ਦੇਖਣ ਨੂੰ ਮਿਲਿਆ ਇਹ ਕਾਲੇ ਕਾਨੂੰਨਾਂ ਵਾਲਾ ਸੁਣਨ ਨੂੰ ਵੀ ਮਿਲਿਆ ਦੇਖਣ ਨੂੰ ਵੀ ਮਿਲਿਆ ਤੁਹਾਡੇ ਨਾਲ ਐ ਕਲਾਕਾਰਾਂ ਦੀ ਫੋਲ ਇੰਡਸਟਰੀ ਤੁਹਾਡੇ ਨਾਲ ਹੈ ਤੁਹਾਡੇ ਬੱਚੇ ਹੈ ਕਿਸੇ ਵੀ ਗੱਲ ਦਾ ਖੈਰ ਤੁਸੀਂ ਤਾਂ ਵਕਈ ਬੇਪਰਵਾਹ ਹੋ ਤੇ ਸਾਨੂੰ ਵੀ ਇੰਨਾ ਕੁ ਹੌਸਲਾ ਤੁਸੀਂ ਬਖਸ਼ਿਸ਼ ਕੀਤਾ ਮੈਂ ਤਾਂ ਕਿਤੇ ਕਿਤੇ ਹੱਸਦਾ ਹੁਣ ਤਿੰਨ ਦਿਨਾਂ ਤੋਂ ਇਹ ਵੀ ਕਹਿ ਰਿਹਾ ਸ਼ੁਕਰ ਹੈ ਇੱਕ ਸਾਡੇ ਨਾਲ ਵੀ ਕਲੰਕ ਲੱਗਿਆ ਹੋਇਆ ਸੀ ਕਲਾਕਾਰਾਂ ਨਾਲ ਵੀ ਤੁਸੀਂ ਕਲਾਕਾਰਾਂ ਨੂੰ ਕੀ ਕਹਿੰਦੇ ਹੁੰਦੇ ਸੀ ਹੋ ਸਕਦਾ ਤੁਹਾਡੇ ਵਿੱਚ ਸ਼ਾਮਲ ਹੋ ਕੇ ਸਾਡੇ ਤੋਂ ਵੀ ਉਹ ਕਲੰਕ ਚੱਕ ਗਿਆ ਬੜੀ ਮਿਹਰਬਾਨੀ ਤੁਹਾਡੀ ਬਹੁਤ ਸ਼ੁਕਰੀਆ ਸਭ ਦਾ ਸਵਾਗਤ ਕਰਦੇ ਹਾਂ ਡੱਡੇ ਰਹੋ ਜੈ ਕਿਸਾਨ ਜੈ ਜਵਾਨ ਦੇ ਨਾਰੇ ਹਿੱਟ ਜੋ ਵੀ ਆਪਾਂ ਇਹ ਸੰਰਸ਼ ਲੜ ਰਹੇ ਆ ਸਾਡਾ ਸਭ ਦਾ ਤੈ ਦਿਲੋਂ ਫਰਜ਼ ਹੈ ਤੁਹਾਡੇ ਚਰਨਾਂ ਚ ਤੁਹਾਡੇ ਨਾਲ ਐਨਾ ਕਹਿੰਦਾ ਖਿਮਾ ਦਾ ਜੱਜ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਲਦੀਪਰ ਸਿਲਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਲਾਮ ਪੰਜਾਬ ਦੀਆਂ ਸ਼ੇਣੀਆਂ ਮਾਮਾ ਨੂੰ ਜਿਨ੍ਹਾਂ ਨੇ ਦਿੱਲੀ ਦੇ ਦਿਲ ਉਤੇ ਚੱਲ ਰਹੇ ਇਸ ਅੰਦੋਲਨ ਦੇ ਵਿੱਚ ਬਹੁਤ ਵੱਡੀ ਸਾਂਝ ਪਾਈ ਆ। ਸਲਾਮ ਆ ਉਹਨਾਂ ਭੈਣਾਂ ਨੂੰ, ਸਲਾਮ ਆ ਉਹਨਾਂ ਧੀਆਂ ਨੂੰ, ਸਲਾਮ ਆ ਉਹਨਾਂ ਦੇ ਬਾਪੂਆਂ ਨੂੰ ਜਿਹੜੇ ਦਿੱਲੀ ਮੋਰਚੇ ਵਿੱਚ ਮੋਰਚਾ ਗੱਡੀ ਬੈਠੇ ਨੇ, ਆਪ ਉਹ ਭੈਣਾਂ, ਆਪ ਉਹ ਧੀਆਂ ਖੇਤਾਂ ਦੇ ਵਿੱਚ ਮੋਰਚਾ ਬਣਾਈ ਬੈਠੀਆਂ, ਖੇਤਾਂ ਦੇ ਵਿੱਚ ਨੱਕੇ ਮੋੜ ਰਹੀਆਂ ਨੇ। ਸਲਾਮ ਆ ਉਹਨਾਂ ਨੌਜਵਾਨਾਂ ਨੂੰ ਜਿਹੜੇ ਇਸ ਸੰਘਰਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਨੇਗੇ ਬਹੁਤ ਵੱਡੀ ਗੱਲ ਹੈ ਇੱਕ ਪਰਿਵਾਰ ਦੇ ਵਿੱਚ ਵੀ ਕਿਤੇ ਨਾ ਕਿਤੇ ਜਗ੍ਹਾ ਤੇ ਜਾ ਕੇ ਗੁੱਸਾ ਗੇਲਾ ਹੋ ਜਾਂਦਾ ਔਰ ਲੱਖਾਂ ਦੀ ਤਦਾਰ ਦੇ ਵਿੱਚ ਦਿੱਲੀ ਦੇ ਵਿੱਚ ਅਸੀਂ ਦਿੱਲੀ ਦੀ ਹਿੱਕ ਦੇ ਉੱਪਰ ਇੱਕ ਮਨਚਿਤ ਹੋ ਕੇ ਇਸ ਜਗ੍ਹਾ ਤੇ ਜੰਗ ਨੂੰ ਜਿੱਤਣ ਆਏ ਆਗੇ ਸੋ ਬਹੁਤ ਵੱਡੀ ਗੱਲ ਆਗੀ ਮਾਲਕ ਜਿੰਨੀਆਂ ਵੀ ਸਾਡੀਆਂ ਇੱਥੇ ਮਾਤਾ ਭੈਣਾ ਬਜ਼ੁਰਗ ਦੋਸਤ ਬੈਠੇ ਆ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਮੋਦੀ ਸਾਹਿਬ ਨੂੰ ਹੁਣ ਸਾਡੀ ਜਿਹੜੀ ਇੱਕ ਬੇਨਤੀ ਲਾ ਲੋ ਜਾਂ ਸਾਡਾ ਦਰਦ ਉਹਨੂੰ ਸੁਣ ਲੈਣਾ ਚਾਹੀਦਾ ਵੈਸੇ ਅੰਦਰੋਂ ਅੰਦਰੋਂ ਤਾਂ ਸਾਡੇ ਜੋਸ਼ ਸਾਡੇ ਏਕੇ ਨੇ ਚੀਕਾਂ ਬਜਾ ਦਿੱਤੀਆਂ ਉਹਦੀਆਂ ਚੀਕਾਂ ਅਕਲ ਜਾਂੜ ਤੱਕ ਆ ਗਈਆਂ ਨੇਗੀਆਂ ਤੁਹਾਨੂੰ ਪਤਾ ਹੀ ਆ ਕਿਉਂ ਤਾਂ ਆਈ ਆਈਆਂ ਨਾ ਹਾਂ ਕੀ ਆ ਬਾਤ ਹੈ ਚੀਕਾਂ ਅਕਲ ਜਾਂੜ ਤੱਕ ਆ ਗਈਆਂ ਪਰ ਬਿਸ਼ਰਮ ਦੀ ਮਾਂ ਦਾ ਕੋਠੀ ਚ ਮੂੰਹ ਹਾਂ ਮੰਦਾ ਨਹੀਂ ਉਹ ਉਹਨੂੰ ਆਇਆ ਵੀ ਸੋਤ ਤੱਕ ਤਾਂ ਮੰਨ ਗਿਆ ਹੋ ਅੱਛਾ ਅੱਜ ਕੱਲ ਤਾਂ ਇਹ ਗੱਲ ਇੱਕ ਹੋਰ ਹਾਸੇ ਵਾਲੀ ਗੱਲ ਹੀ ਆ ਵੈਸੇ ਉਹਨੂੰ ਪਤਾ ਨਹੀਂ ਕਾਹਦਾ ਚਾਗ ਆ ਬਾਹਰ ਘੁੰਮਣ ਵੀ ਬਹੁਤ ਜਾਂਦਾ ਹੋ ਜਹਾਜ਼ਾਂ ਜਹਾਜ਼ਾਂ ਤੇ ਇਹਨਾਂ ਤੇਲ ਫੂਕਦਾ ਉਹਨੂੰ ਪੰਜਾਬ ਦੀ ਕਿਸਾਨੀ ਦਾ ਪ੍ਰਜਾਨ ਪੰਜਾਬ ਦੇ ਦੁੱਖ ਦਾ ਨਹੀਂ ਉਹਨੂੰ ਪਤਾ ਲੱਗਦਾ ਬੜੀਆਂ ਫੇਸਬੁੱਕ ਤੇ ਫੋਟੋਆਂ ਆਉਂਦੀਆਂ ਨਿਕੀਆਂ ਬੜੇ ਖੁੱਲੇ ਜੇ ਬਾੜ ਛੱਡ ਛੱਟ ਕੇ ਸੰਜੇ ਦਾਤ ਮੰਗੂ ਸਾਡੇ ਉਹਨੂੰ ਦੁੱਖ ਦਾ ਨਹੀਂ ਪਤਾ ਪਰ ਅਸੀਂ ਪੰਜਾਬੀ ਹੁੰਨੇ ਆ ਖੇਤਾਂ ਦੇ ਰਾਜੇ ਹੁੰਨੇ ਆ ਇਕੱਲੇ ਗੰਡੇ ਮੂੜੀਆਂ ਨਹੀਂ ਪੱਟਣ ਜਾਂਦੇ ਅਸੀਂ हां ओनु ਦਰਦ ਨੂੰ ਸਮਝ ਲੈਣਾ ਚਾਹੀਦਾ ਸੋ ਇਨੀਕ ਹਾਜ਼ਰੀ ਕਬੂਲ ਕਰਿਓ ਫੇਰ ਅਰਦਾਸ ਬੇਨਤੀ ਕਰਦਾ ਗੁਰੂ ਮਹਾਰਾਜ ਦੀ ਦੇਖੋ ਕਿੰਡੀ ਵੱਡੀ ਕਿਰਪਾ ਘਰ ਦੇ ਵਿੱਚ ਵੀ ਅਸੀਂ ਰੋਟੀ ਹਰ ਇੱਕ ਜਿਹੜਾ ਸਾਨੂੰ ਚੀਜ਼ ਆ ਕੋਈ ਵਸਤੂ ਰੱਜ ਕੇ ਮਿਲਦੀ ਆ ਪਰ ਇੱਥੇ ਗੁਰੂ ਮਹਾਰਾਜ ਦੀ ਗੁਰੂ ਨਾਨਕ ਦੇਵ ਜੀ ਦੀ ਦਸ਼ਮੇਸ਼ ਪਿਤਾ ਜੀ ਦੀ ਐਡੀ ਵੱਡੀ ਕਿਰਪਾ ਗਈ ਕਿ ਸਾਨੂੰ ਕਿਸੇ ਚੀਜ਼ ਦੀ ਤੋੜਨੀ ਸੋ ਗੱਜ ਕੇ ਜਕਾਰਾ ਲਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੰਚ ਦਾ ਆਤਮ ਇਹਨੂੰ ਧੰਨਵਾਦ ਕਰਦੇ ਆ ਜੀ ਬਾਬਾ ਸ਼ੁਕਰੀਆ ਇੱਕ ਦੋ ਬੋਲ ਵੀ ਮੈਂ ਕਹੂੰਗਾ ਕਿਉਂਕਿ ਇਹ ਇਹ ਮੈਂ ਇਹ ਵੀ ਕਾਰਜ ਮੈਂ ਵਿਚੀ ਛੱਡ ਕੇ ਆਇਆ 26 ਤਰੀਕ ਦੀ ਮੇਰੀ ਸ਼ੂਟਿੰਗ ਵੀ ਸੀ ਮੈਂ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ ਹੋ ਕੰਮ ਤੇ ਕਿਸਾਨਾਂ ਆਖੇ ਦੇਸ਼ ਦੀਏ ਜਿੰਦ ਜਾਨ ਉਹਨਾਂ ਦਾ ਹੀ ਖੂਨ ਰਹੀਆਂ ਪੀ ਕੰਮ ਤੇ ਕਿਸਾਨਾਂ ਆਖੇ ਦੇਸ਼ ਦੀਏ ਜਿੰਦ ਜਾਨ ਉਹਨਾਂ ਦਾ ਹੀ ਖੂਨ ਰਹੀਆਂ ਪੀ ਨੀ ਦਿਲ ਏ ਦੱਸ ਤੇਰੇ ਦਿਲ ਵਿੱਚ ਕੀ ਦੱਸ ਤੇਰੇ ਦਿਲ ਵਿੱਚ ਕੀ ਨੀ ਦਿਲ ਏ ਦੱਸ ਤੇਰੇ ਦਿਲ ਵਿੱਚ ਕੀ ਬਹੁਤ ਬਹੁਤ ਧੰਨਵਾਦ ਬੜੀ ਮਿਹਰਬਾਨੀ ਭਰਾਵਾਂ ਦੇ ਭੈਣਾਂ ਨੂੰ ਬੇਨਤੀ ਆ ਵੀ ਆਪਾਂ ਸਮਾਪਤੀ ਹੈ ਜਿਹੜੀ ਉਹ ਨਾਅਰਿਆਂ ਨਾਲ ਖੜੇ ਹੋ ਕੇ ਕਰਨੀ ਹੈ ਸਾਰੇ ਖੜੇ ਹੋ ਜੋ ਮੋਦੀ ਸਰਕਾਰ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਮੋਦੀ ਅਮਦ ਸ਼ਾਹ ਦੀ ਜੋੜੀ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਰੋਲਣ ਵਾਲਾ ਮੋਦੀ ਮੁਰਦਾਬਾਦ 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 ਖੇਤੀ ਵਿਰੋਧੀ ਕਾਨੂੰਨ ਲਿਆਉਣ ਵਾਲਾ ਮੋਦੀ ਮੁਰਦਾਬਾਦ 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 ਸਰਕਾਰਾਂ ਤੋਂ ਨਾ ਚਾਹ ਕਰੋ ਆਪਣੀ ਰਾਖੀ ਆਪ ਕਰੋ ਆਪਣੀ ਰਾਖੀ ਈ ਕਰਨਗੇ ਜੇਲਾ ਥਾਣਾ ਲੋਕਾਂ ਦੇ ਹੜਬਾਤੇ ਜਾਣੇ ਕੱਲੇ ਕੱਲੇ ਮਾਰ ਨਾ ਖਾਓ ਇਕੱਠੇ ਹੋ ਕੇ ਅੱਕਿਆ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਜਿੰਦਾਬਾਦ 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 ਅਮਦ ਸ਼ਾਹ ਮੋਦੀ ਦੀ ਜੋੜੀ ਮਰਦਾਬਾਦ ਮਰਦਾਬਾਦ ਖੇਤੀ ਵਿਰੋਧੀ ਕਾਨੂੰਨ ਲਿਆਉਣ ਵਾਲੀ ਸਰਕਾਰ ਮਰਦਾਬਾਦ ਮਰਦਾਬਾਦ ਮੋਦੀ ਅਮਦ ਸ਼ਾਹ ਦੀ ਜੋੜੀ ਮਰਦਾਬਾਦ ਦਿੱਲੀ ਦੀ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਮਜ਼ਦੂਰਾਂ ਮਲਾਜ਼ਮਾਂ ਨੂੰ ਖੱਜਲ ਖੋਹਰ ਕਰਨ ਵਾਲੀ ਸਰਕਾਰ ਮੁਰਦਾਬਾਦ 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 ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਆ ਵਿਜੇਪਾਲ ਸਿੰਘ ਡਿੰਪੀ ਫਾਰਮ ਲਾਂਡਰਾ ਫਾਰਮ ਸਰਪੰਚ ਟਹਿਲ ਸਿੰਘ ਖਾਨਪੁਰ ਬਨੂੜ ਸੁਖਜਿੰਦਰ ਸਿੰਘ ਚੰਡੀਗੜ੍ਹ 60 ਲੋਈਆਂ ਲੈ ਕੇ ਆਏ ਆ ਇਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਦਾਨੀ ਸੱਜਣਾ ਦਾ ਜਿਹੜੇ ਦਿਨ ਰਾਤ ਸੇਵਾ ਕਰ ਰਹੇ ਨੇ ਮੱਲਣ ਕਾਈ ਪ੍ਰਧਾਨ 500 ਮੱਲਣ ਕਾਈ ਪ੍ਰਧਾਨ ਮੱਲਣ ਕਾਈ ਪ੍ਰਧਾਨ ਉਹਨਾਂ ਨੇ ਵੀ 500 ਰੁਪਏ ਸਟੇਜ ਨੂੰ ਸਹਾਇਤਾ ਕੀਤੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ ਹੂੰ ਦਾ ਤੁਹਾਨੂੰ ਰੋਜ਼ ਪਤਾ ਹੀ ਹੈ ਆਪਾਂ 3:30 ਵਜੇ ਤੱਕ ਸਾਰੇ ਮਨਾਂ ਦੇ ਵਿੱਚ ਲਿਖ ਲਓ ਸਾਡੇ 3:30 ਵਜੇ ਤੱਕ ਜਮ ਕੇ ਬੈਠਿਆ ਕਰੋ ਕਿਉਂਕਿ ਇਹ ਲਗਾਤਾਰ ਸਟੇਜ ਨੇ ਚੜਨਾ ਹੈ ਲੰਬੀ ਮੋਰਚਾ ਹੈ ਲੰਬਾ ਚੜਨਾ ਹੈ ਕਿਉਂਕਿ ਜਦੋਂ ਛਿੱਧ ਪੈ ਜਾਂਦੀ ਹੈ